ਜੈ ਸ਼੍ਰੀ ਰਾਮ ਜੀ। ਬਹੁਤ ਹੀ ਮਾੜਾ ਹਾਲ ਜਿਹੜਾ ਪਟਿਆਲੇ ਦਾ ਹੋਇਆ ਹੋਇਆ ਹੈ। ਘਰ 'ਚ ਰਹਿਣਾ ਵੀ ਜਿਹੜਾ ਹੈ ਅਸੁਰੱਖਿਅਤ ਹੋ ਗਿਆ। ਕੱਲ ਦਿਨ ਦਿਹਾੜੇ ਸੱਤ ਜੁਲਾਈ ਅੱਠ ਵੱਜ ਕੇ ਪੰਤਾਲੀ ਮਿੰਟ ਸਵੇਰੇ ਇੱਕ ਚੋਰ ਸੱਤਿਆ ਇਨਕਲੇਵ ਨੇੜੇ ਮਹਿੰਦਰਾ ਕਾਲਜ ਉਰੇ ਆਂਦਾ ਜੀ। ਚਾਰ ਤੋਂ ਪੰਜ ਘਰਾਂ ਦੇ ਵਿੱਚ ਉਹ ਪਾਈਪਾਂ ਜਿਹੜੀਆਂ ਏਸੀ ਦੀਆਂ ਪਾਈਪਾਂ ਹੁੰਦੀਆਂ, ਕੋਪਰ ਪਾਈਪਾਂ, ਉਹ ਕੱਢ ਕੇ ਲੈ ਗਿਆ। ਤੇ ਤੁਸੀਂ ਇਹ ਦੇਖੋ, ਬੜੇ ਆਰਾਮ ਨਾਲ ਉਹ ਆਇਆ, ਬੜੇ ਆਰਾਮ ਨਾਲ ਚੋਰੀ ਕੀਤੀ ਤੇ ਬੜੇ ਆਰਾਮ ਨਾਲ ਉਹ ਸਮਾਨ ਚੱਕ ਕੇ ਚਲਾ ਗਿਆ। ਇਹ ਤਾਂ ਤਾਂ ਪਤਾ ਚੱਲਿਆ ਲੋਕਾਂ ਦੇ ਸਭ ਦੇ ਉਰੇ ਸੱਤਿਆ ਇਨਕਲੇਵ ਦੇ ਏਸੀ ਹੈਗੇ ਜਿਹੜੇ ਬੰਦ ਹੋ ਗਏ। ਸੋਏ ਤਾਂ ਸਾਰੇ ਐ ਲਾਓ ਜੀ ਠੰਡ 'ਚ ਸੀਗੇ, ਜਦ ਉੱਠੇ ਤਾਂ ਗਰਮੀ 'ਚ ਉੱਠੇ। ਬਹੁਤ ਹੀ ਜਿਹੜਾ ਮਾੜਾ ਹਾਲ ਹੈ ਪਟਿਆਲੇ ਦਾ ਹੋਇਆ ਹੋਇਆ ਹੈ। ਘਰ ਦੇ ਵਿੱਚ ਰਹਿਣਾ ਅਸੁਰੱਖਿਅਤ ਹੋ ਗਿਆ ਹੈ। ਪਹਿਲਾਂ ਵੀ ਤੁਹਾਨੂੰ ਪਤਾ ਹੈ ਕਿ ਮੈਨੂੰ ਥ੍ਰੈਟ ਕਾਲ ਹੈ। ਉਸ ਤੋਂ ਇਲਾਵਾ ਵੀ ਤੁਸੀਂ ਦੇਖੋ ਕਿ ਚੋਰ ਜੇ ਆਸਾਨੀ ਨਾਲ ਵੜ ਸਕਦਾ ਤਾਂ ਕੋਈ ਵੀ ਬੰਦਾ ਕਲੋਨੀ ਦੇ ਵਿੱਚ ਵੜ ਕੇ ਕੋਈ ਵੀ ਵਾਰਦਾਤ ਕਰ ਸਕਦਾ ਹੈ। ਤਾਂ ਪਟਿਆਲਾ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਸ ਘਟਨਾ ਵੱਲ ਧਿਆਨ ਦਿੱਤਾ ਜਾਵੇ, ਕਿਉਂਕਿ ਜਿਹੜੀ ਇਹ ਘਟਨਾ ਹੈ ਦਿਨ ਦਿਨ ਪ੍ਰਤੀ ਦਿਨ ਜਿਹੜੀ ਇਹ ਘਟਨਾ ਵੱਧਦੀ ਜਾ ਰਹੀ ਹੈ।
ਸਾਨੂੰ ਗੇਟ ਲਵਾਉਣ ਦੀ
ਪਿਛਲੇ ਦਿਨਾਂ 'ਚ ਭੂਤਨਾਥ ਮੰਦਿਰ ਦੇ ਵਿੱਚ ਵੀ ਇਹੀ ਸੇਮ ਕੰਮ ਜਿਹੜਾ ਹੋਇਆ ਸੀ, ਉੱਥੇ ਵੀ ਚੋਰ ਫੜੇ ਗਏ। ਤੇ ਸਭ ਤੋਂ ਬੜੀ ਗੱਲ, ਜਿਹੜੇ ਚੋਰ ਚੋਰੀਆਂ ਕਰਕੇ ਜਿਨ੍ਹਾਂ ਨੂੰ ਸਮਾਨ ਵੇਚਦੇ ਨੇ, ਉਹਨਾਂ ਤੇ ਵੱਧ ਤੋਂ ਵੱਧ ਕਾਰਵਾਈ ਹੋਣੀ ਚਾਹੀਦੀ ਹੈ। ਜੈ ਸ਼੍ਰੀ ਰਾਮ।
ਸਾਨੂੰ ਗੇਟ ਲਵਾਉਣ ਦੀ ਆਜ਼ਾਦੀ ਹੋਈ।